ਵੀਹਵੀਂ ਸਦੀ ਦੇ ਮਹਾਨ ਯੋਧੇ ਸੰਤ ਗਿਆਨੀ ਸ਼ਹੀਦ ਅਮਰ ਸ਼ਹੀਦ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਬਾਰੇ ਕੁਝ ਵਿਚਾਰਾ ਕਰਾਂਗੇ, ਕਿਉਂਕਿ ਲਾਸਟ ਟਾਈਮ ਆਪਾਂ ਬਾਬਾ ਦੀਪ ਸਿੰਘ ਜੀ ਦੇ ਬਾਰੇ ਵਿਚਾਰਾਂ ਕੀਤੀਆਂ ਸੀ, ਉਹਨਾਂ ਦੇ ਉੱਤੇ ਪ੍ਰੈਜੈਂਟੇਸ਼ਨ ਹੋਈ ਸੀ ਤੇ ਮੈਂ ਉਦੋਂ ਇਹ ਗੱਲ ਕਹੀ ਸੀ ਕਿ ਸਿਮਰਨ ਤੇ ਨਿਤਨੇਮ ਤੇ ਅੰਮ੍ਰਿਤ ਵੇਲੇ ਦੇ ਵਿੱਚ ਜੋ ਤਾਕਤ ਹੈ, ਉਹ ਤਾਕਤ ਦੁਨੀਆ ਦੀ ਹੋਰ ਕਿਸੇ ਸ਼ੈ ਦੇ ਵਿੱਚ ਜਾਂ ਵਸਤੂ ਦੇ ਵਿੱਚ ਨਹੀਂ। ਜੋ ਬੰਦਗੀ ਦੇ ਨਾਲ, ਭਜਨ ਦੇ ਨਾਲ, ਅੰਮ੍ਰਿਤ ਵੇਲੇ ਨੂੰ ਸੰਭਾਲ ਕੇ, ਨਿਤਨੇਮ ਕਰਕੇ, ਜੋ ਜਪਜੀ ਸਾਹਿਬ ਦੇ ਨਾਲ ਜੋ ਪਾਵਰ ਇੱਕ ਇਨਸਾਨ ਨੂੰ ਇੰਟੈਲੈਕਚੁਅਲ ਲੈਵਲ ਤੇ ਮਿਲਦੀ ਹੈ, ਸ਼ਾਇਦ ਉਹ ਪਾਵਰ ਏਡੀ ਵੱਡੀ ਹੈ ਕਿ ਦੁਨੀਆ ਦੀ ਵੱਡੀ ਤੋਂ ਵੱਡੀ ਦੌਲਤ ਵੀ ਉਹਦੇ ਪੈਰਾਂ 'ਚ ਆ ਸਕਦੀ ਹੈ। ਬਾਬਾ ਦੀਪ ਸਿੰਘ ਜੀ ਦਾ ਇਤਿਹਾਸ ਆਪਾਂ ਸਾਰਿਆਂ ਨੇ ਸਰਵਣ ਕੀਤਾ। ਜੋ ਬਾਬਾ ਜਰਨੈਲ ਸਿੰਘ ਜੀ ਸਨ, ਉਹਨਾਂ ਦਾ ਇੱਕ ਦਿਨ ਦਾ ਨਿਤਨੇਮ, ਇੱਕ ਦਿਨ ਦਾ ਨਿਤਨੇਮ ਉਹਨਾਂ ਦਾ ਇੱਕ ਸੌ ਇੱਕੀ ਪਾਠ ਡੇਲੀ ਜਪਜੀ ਸਾਹਿਬ ਦੇ ਬਾਬਾ ਜਰਨੈਲ ਸਿੰਘ ਜੀ ਕਰਿਆ ਕਰਦੇ ਸਨ। ਸਾਡੇ ਤਾਂ ਹਾਲ ਮਾਫ ਕਰਿਓ ਇੰਨੇ ਮਾੜੇ ਹੋ ਗਏ ਨੇ, ਅਸੀਂ ਤਾਂ ਜਪਜੀ ਸਾਹਿਬ ਦਾ ਕਰਨਾ ਹੀ ਕੀ ਕਰਨਾ, ਅਸੀਂ ਤਾਂ ਸਵੇਰੇ ਉੱਠਦੇ ਹੀ ਨਹੀਂ। ਇੱਕ ਜਪਜੀ ਸਾਹਿਬ ਕਰਨਾ ਵੀ ਸਾਨੂੰ ਐਂ ਲੱਗਦਾ ਅਸੀਂ ਜਪਜੀ ਸਾਹਿਬ ਕਰਦੇ ਹਾਂ, ਦਸ ਵਾਰੀ ਘੜੀ ਵੱਲ ਵੇਖਦੇ ਹਾਂ। ਇੱਕ ਸੌ ਇੱਕੀ ਜਪਜੀ ਸਾਹਿਬ ਦੇ ਪਾਠ ਬਾਬਾ ਜਰਨੈਲ ਸਿੰਘ ਜੀ ਡੇਲੀ ਕਰਿਆ ਕਰਦੇ ਸਨ। ਉਸ ਬੰਦਗੀ ਦਾ, ਉਸ ਨਿਤਨੇਮ ਦਾ, ਉਸ ਸਿਮਰਨ ਦਾ ਫਲ ਸੀ ਜੋ ਬਾਬਾ ਜੀ ਦੇ ਅੰਦਰ ਸ਼ਹਾਦਤ ਦਾ ਜੋ ਐਡਾ ਵੱਡਾ ਜਜ਼ਬਾ ਸੀ, ਜੋ ਬਾਬਾ ਜਰਨੈਲ ਸਿੰਘ ਜੀ ਨੇ ਸਾਰੀ ਕੌਮ ਨੂੰ ਇੱਕ ਕਰਕੇ ਬਾਬਾ ਜਰਨੈਲ ਸਿੰਘ ਜੀ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਸਾਰੀ ਕੌਮ ਨੂੰ ਲੈ ਕੇ ਆਏ ਤੇ ਸਾਰੀ ਕੌਮ ਨੇ ਇਕਜੁੱਟ ਹੋ ਕੇ ਜੋ ਸਮੇਂ ਦੀ ਹਕੂਮਤ ਸੀ, ਜੋ ਸਮੇਂ ਦੀ ਸਰਕਾਰ ਸੀ, ਸਾਰੀ ਕੌਮ ਨੇ, ਸਾਰੇ ਜਥੇਬੰਦੀਆਂ ਨੇ ਉਸ ਚੀਜ਼ ਦਾ ਸਾਹਮਣਾ ਕੀਤਾ। ਬਾਬਾ ਜਰਨੈਲ ਸਿੰਘ ਜੀ ਤੋਂ ਤੁਹਾਨੂੰ ਪਤਾ ਇੰਨੀ ਸਰਕਾਰ ਖੌਫ ਖਾਂਦੀ ਸੀ। ਉਸ ਸਮੇਂ ਪੰਜਾਬ ਦਾ ਸੀ ਐਮ ਸੀ ਦਰਬਾਰਾ ਸਿੰਘ, ਦਰਬਾਰਾ ਸਿੰਘ ਸੀ ਐਮ ਸੀ, ਉਹਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਨੇ ਉਸ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਇਹ ਜਿਹੜਾ ਸਾਧ ਹੈ, ਹੁਣ ਆਪਾਂ ਤਾਂ ਮਹਾਂਪੁਰਖ ਕਹਿੰਦੇ ਆ, ਪਰ ਉਹਦੀ ਆਪਣੀ ਬੋਲੀ ਸੀ। ਉਹਨੇ ਕਿਹਾ ਜਿਹੜਾ ਸਾਧ ਹੈ ਇਹ ਅੰਦਰ ਬੈਠਾ ਹੀ ਬੋਲਦਾ ਹੈ, ਇਹਨੂੰ ਕਹੋ ਬਾਹਰ ਆਵੇ ਫੇਰ ਦੱਸਾਂਗੇ ਕੀ ਭਾਅ ਵਿਕਦੀ ਏ। ਤੇ ਬਾਬਾ ਜਰਨੈਲ ਸਿੰਘ ਜੀ ਨੇ ਉਹਦੇ ਰਿਸਪਾਂਸ ਦੇ ਵਿੱਚ ਉਹਦੇ ਇੱਕ ਰਿਪਲਾਈ ਕੀਤਾ, ਪ੍ਰੈਸ ਕਾਨਫਰੰਸ ਕੀਤੀ, ਆਰਟੀਕਲ ਪਬਲਿਸ਼ ਕਰਵਾਇਆ ਨਿਊਜ਼ਪੇਪਰ ਦੇ ਵਿੱਚ, ਅਖਬਾਰ ਦੇ ਵਿੱਚ। ਉਹਨੂੰ ਦਰਬਾਰਾ ਸਿੰਘ ਨੂੰ ਬਾਬਾ ਜੀ ਨੇ ਚੁਣੌਤੀ ਕੀਤੀ, ਚੈਲੰਜ ਦਿੱਤਾ ਵੀ ਮੈਂ ਬਾਹਰ ਵੀ ਆ ਜਾਊਂਗਾ ਤੇ ਮੈਂ ਦਿੱਲੀ ਵੀ ਪਹੁੰਚ ਜਾਊਂਗਾ ਤੇ ਮੈਂ ਲਾਲ ਕਿਲੇ ਤੇ ਵੀ ਪਹੁੰਚ ਜਾਊਂਗਾ। ਦਰਬਾਰਾ ਸਿਆਂ, ਜੇ ਤੇਰੇ 'ਚ ਤੇ ਤੇਰੀ ਬੀਬੀ ਇੰਦਰਾ ਗਾਂਧੀ 'ਚ ਜੁਰਤ ਹੈ, ਹਿੰਮਤ ਹੈ, ਤਾਂ ਮੈਨੂੰ ਦਿੱਲੀ ਪਹੁੰਚਣ ਤੱਕ ਰੋਕ ਲਓ। ਜੇ ਮੈਂ ਦਿੱਲੀ ਪਹੁੰਚ ਗਿਆ, ਜੇ ਮੈਂ ਲਾਲ ਕਿਲੇ ਤੇ ਪਹੁੰਚ ਗਿਆ, ਤੇ ਤੁਸੀਂ ਜੋ ਅਨੰਦਪੁਰ ਸਾਹਿਬ ਦਾ ਮਤਾ ਹੈ, ਜੋ ਸਾਰੀਆਂ ਮੰਗਾਂ ਨੇ ਉਹ ਮੰਨ ਲੈਣਾ, ਨਹੀਂ ਮੈਂ ਸਰੈਂਡਰ ਕਰ ਦੂੰਗਾ। ਤੇ ਤੁਹਾਨੂੰ ਪਤਾ ਦਰਬਾਰਾ ਸਿੰਘ ਦਾ ਰਿਸਪੌਂਸ ਕੀ ਸੀ? ਉਹ ਇੰਨਾ ਡਰ ਗਿਆ, ਉਹਨੇ ਪਤਾ ਕੀ ਕਿਹਾ? ਉਹ ਕਹਿੰਦਾ ਜੇ ਇਹ ਜਿਹੜਾ ਸਾਧ ਹੈ ਨਾ, ਜੇ ਇਹਨੇ ਕਹਿਤਾ ਵੀ ਮੈਂ ਪਹੁੰਚ ਜਾਊਂਗਾ, ਇਹਨੇ ਪਹੁੰਚ ਵੀ ਜਾਣਾ ਹੈ। ਪਤਾ ਕਿਉਂ? ਇਹ ਮੈਨੂੰ ਕਰਾਮਾਤੀ ਸਾਧ ਲੱਗਦਾ ਹੈ, ਇਹਦੇ ਅੰਦਰ ਜ਼ਰੂਰ ਕੋਈ ਕਰਾਮਾਤ ਹੈ। ਹੁਣ ਇਹ ਤਾਂ ਹੁਣ ਆਪਾਂ ਵੀ ਸਿਆਣੇ ਆ, ਉਹ ਕਰਾਮਾਤ ਹੈ ਕਾਹਦੀ ਹੈ? ਉਹ ਕਰਾਮਾਤ ਸਿਮਰਨ ਦੀ ਹੈ, ਉਹ ਕਰਾਮਾਤ ਜਪਜੀ ਸਾਹਿਬ ਦੀ ਹੈ, ਉਹ ਕਰਾਮਾਤ ਉਸ ਨਾਮ ਸਿਮਰਨ ਦੀ ਹੈ ਜੋ ਗੁਰੂ ਨਾਨਕ ਸੱਚੇ ਪਾਤਸ਼ਾਹ ਸਾਨੂੰ ਦੱਸ ਕੇ ਗਏ, ਉਹ ਦਾਤ ਦੀ ਹੈ ਜੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਾਡੀ ਝੋਲੀ ਵਿੱਚ ਪਾ ਕੇ ਗਏ। ਪਰ ਸ਼ਾਇਦ ਸਾਡੇ ਇੰਨੇ ਮਾੜੇ ਭਾਗ ਨੇ, ਅਸੀਂ ਕਦੀ ਵੀ ਉਸ ਦਾਤ ਨੂੰ ਅਪਣਾ ਕੇ ਨਹੀਂ ਦੇਖਿਆ।
ਅਸੀਂ ਕਦੀ ਚੌਂਕੜਾ ਲਾ ਕੇ ਨਹੀਂ ਦੇਖਿਆ, ਅਸੀਂ ਕਦੀ ਸਿਮਰਨ ਕਰਕੇ ਨਹੀਂ ਦੇਖਿਆ, ਅਸੀਂ ਕਦੀ ਜਪਜੀ ਸਾਹਿਬ ਪੜ੍ਹ ਕੇ ਨਹੀਂ ਵੇਖਿਆ। ਬਾਬਾ ਜਰਨੈਲ ਸਿੰਘ ਜੀ ਦਾ ਇੰਨਾ ਲੰਬਾ ਇਤਿਹਾਸ ਹੈ ਕਿ ਐ ਮੰਨ ਲਓ ਕਿ ਇੱਕ ਸਮੁੰਦਰ ਦੇ ਵਿੱਚੋਂ ਜਾਂ ਇੱਕ ਬਹੁਤ ਡੂੰਘੀ ਨਦੀ ਦੇ ਵਿੱਚੋਂ ਇੱਕ ਗਾਗਰ ਜਾਂ ਇੱਕ ਗੜਵੀ ਭਰਨਾ ਉਹ ਅੱਜ ਦੇ ਇਸ ਸਮੇਂ ਦੇ ਵਿੱਚ ਵਿੱਚ ਹੋਏਗਾ। ਐਡਾ ਵੱਡਾ ਇਤਿਹਾਸ ਤਾਂ ਥੋੜ੍ਹੇ ਸਮੇਂ 'ਚ ਸੁਣਾਇਆ ਨਹੀਂ ਜਾ ਸਕਦਾ। ਜੋ ਬਾਬਾ ਜਰਨੈਲ ਸਿੰਘ ਜੀ ਨੇ ਕਰ ਵਿਖਾਇਆ, ਜੋ ਉਹਨਾਂ ਦੇ ਕਹਿਣੀ ਤੇ ਕਰਨੀ ਸੀ, ਉਹਨਾਂ ਦਾ ਇਨਫਲੂਐਂਸ ਇੰਨਾ ਜ਼ਿਆਦਾ ਸੀ, ਕਿਉਂਕਿ ਉਸ ਇਨਫਲੂਐਂਸ ਦੇ ਵਿੱਚ ਨਾਮ ਸਿਮਰਨ ਦੀ ਇੰਨੀ ਜ਼ਿਆਦਾ ਪਾਵਰ ਸੀ। ਜਦੋਂ ਆਪਰੇਸ਼ਨ ਬਲੂ ਸਟਾਰ, ਜਿਹਨੂੰ ਸਰਕਾਰ ਬਲੂ ਸਟਾਰ ਦਾ ਨਾਮ ਦਿੰਦੀ ਹੈ, ਸਾਡੇ ਵਾਸਤੇ ਤਾਂ ਤੀਜਾ ਘੱਲੂਘਾਰਾ ਹੈ। ਸੋ ਅਸੀਂ ਕਦੀ ਵੀ ਇਹ ਗਲਤੀ ਨਾ ਕਰੀਏ, ਅਸੀਂ ਆਪਰੇਸ਼ਨ ਬਲੂ ਸਟਾਰ ਕਦੀ ਵੀ ਨਾ ਆਖੀਏ, ਸਾਡੇ ਵਾਸਤੇ ਉਹ ਤੀਜਾ ਘੱਲੂਘਾਰਾ ਹੈ। ਇਹਨੂੰ ਇੰਗਲਿਸ਼ 'ਚ ਆਪਾਂ ਥਰਡ ਹੋਲੋਕੋਸਟ ਵੀ ਕਹਿ ਸਕਦੇ ਹਾਂ। ਤੀਜੇ ਘੱਲੂਘਾਰੇ ਦੇ ਵਿੱਚ ਜਦੋਂ ਕੇ ਐਸ ਬਰਾੜ ਨੇ ਸ਼ਰਤਾਂ ਰੱਖੀਆਂ ਬਾਬਾ ਜਰਨੈਲ ਸਿੰਘ, ਉਹਨੇ ਕਿਹਾ ਵੀ ਮੈਂ ਲਾਸਟ ਵਾਰੀ ਤੁਹਾਨੂੰ ਮੈਂ ਵਾਰਨਿੰਗ ਦਿੰਦਾ, ਮੈਂ ਸ਼ਰਤਾਂ ਰੱਖਦਾ। ਸ਼ਰਤਾਂ ਵੀ ਕਿਹੜੀਆਂ ਕਿਹੜੀਆਂ? ਕਹਿੰਦੇ ਇੱਕ ਬਿਲੀਅਨ ਡਾਲਰ ਜਿਹੜਾ ਵੀ ਤੁਸੀਂ ਅਕਾਊਂਟ ਦਓਗੇ ਉਸ ਅਕਾਊਂਟ 'ਚ ਅਸੀਂ ਪਵਾ ਦਿਆਂਗੇ। ਜਿਹੜੇ ਦੇਸ਼ ਦੀ ਕਹੋ, ਅਮਰੀਕਾ ਦੀ, ਕੈਨੇਡਾ ਦੀ, ਆਸਟ੍ਰੇਲੀਆ ਦੀ, ਯੂਕੇ ਦੀ, ਯੂਰਪ ਦੀ, ਜਿਹੜੇ ਦੇਸ਼ ਦੀ ਤੁਸੀਂ ਚਾਹੋਗੇ ਤੁਹਾਨੂੰ ਸਿਟੀਜ਼ਨਸ਼ਿਪ ਮਿਲ ਜਾਊਗੀ, ਜਿਵੇਂ ਤੁਸੀਂ ਕਹੋਗੇ ਉਵੇਂ ਹੋਊਗਾ। ਐਮਰਜੈਂਸੀ ਲਾ ਕੇ, ਸੈਂਸਰ ਲਾ ਕੇ ਤੁਹਾਨੂੰ ਪੰਜਾਬ ਦਾ ਸੀਐਮ ਤੱਕ ਬਣਾ ਦਿੰਨੇ ਆ। ਬਾਬਾ ਜੀ ਨੇ ਕੋਈ ਸ਼ਰਤ ਨਹੀਂ ਮੰਨੀ। ਕਹਿੰਦੇ ਮੈਨੂੰ ਸਭ ਤੋਂ ਪਿਆਰਾ ਮੈਨੂੰ ਮੇਰਾ ਅਨੰਦਪੁਰ ਸਾਹਿਬ ਦਾ ਮਤਾ, ਜਿਹੜਾ ਅਨੰਦਪੁਰ ਸਾਹਿਬ ਦਾ ਰੈਜ਼ੋਲੂਸ਼ਨ ਜਿਹੜਾ ਸਾਡੀ ਮੰਗ ਹੈ, ਇਸ ਤੋਂ ਉੱਤੇ ਸਾਨੂੰ ਕੋਈ ਚੀਜ਼ ਪਿਆਰੀ ਨਹੀਂ। ਨਾ ਸਾਨੂੰ ਇੱਕ ਬਿਲੀਅਨ ਡਾਲਰ ਪਿਆਰਾ ਹੈ, ਨਾ ਸਾਨੂੰ ਤੁਹਾਡਾ ਸੀਐਮ ਦਾ ਅਹੁਦਾ ਪਿਆਰਾ ਹੈ, ਨਾ ਸਾਨੂੰ ਕੈਨੇਡਾ ਤੇ ਅਮਰੀਕਾ ਦੀਆਂ ਸਿਟੀਜ਼ਨਸ਼ਿਪਾਂ ਪਿਆਰੀਆਂ ਨੇ। ਤੇ ਕੇ ਐਸ ਬਰਾੜ ਨੇ ਲਾਸਟ ਟਾਈਮ ਉਹਨੇ ਕਿਹਾ ਵੀ ਇੱਕ ਸਮਝੌਤਾ ਕਰ ਲੈਂਦੇ ਆ, ਕਿਉਂਕਿ ਕਾਹਦੇ ਵਾਸਤੇ ਐਵੇਂ ਉਹਦੇ ਮਨ ਦੇ ਵਿੱਚ ਡਰ ਤਾਂ ਹੈਗਾ ਹੀ ਸੀ, ਕਿਉਂਕਿ ਇੱਕ ਬੰਦੇ 'ਚ ਡਰ ਹੀ ਹੁੰਦਾ, ਹੋਰ ਕੀ ਹੈ। ਉਹਨੇ ਗਿਆਰਾਂ ਸਿੱਖ ਫੌਜੀ ਬਾਬਾ ਜਰਨੈਲ ਸਿੰਘ ਜੀ ਦੇ ਕੋਲ ਘੱਲੇ, ਗਿਆਰਾਂ ਸਿੱਖ ਫੌਜੀ ਬਾਬਾ ਜਰਨੈਲ ਸਿੰਘ ਜੀ ਦੇ ਕੋਲ ਉਹਨੇ ਭੇਜੇ ਵੀ ਜਾ ਕੇ ਇੱਕ ਲਾਸਟ ਟਾਈਮ ਸਮਝੌਤਾ ਕਰਨ ਦਾ ਟਰਾਈ ਤੁਸੀਂ ਕਰੋ। ਉਹ ਉਹਨਾਂ ਦਾ ਬਾਬਾ ਜੀ ਦਾ ਇਨਫਲੂਐਂਸ ਉਹਨਾਂ ਗਿਆਰਾਂ ਫੌਜੀਆਂ ਤੇ, ਸਿੱਖ ਫੌਜੀਆਂ ਤੇ ਇੰਨਾ ਕੁ ਪਿਆ ਸਾਧ ਸੰਗਤ ਜੀ, ਜਿਹੜੇ ਗਿਆਰਾਂ ਫੌਜੀ ਕੇ ਐਸ ਬਰਾੜ ਨੇ ਭੇਜੇ ਸੀ, ਉਹ ਕੇ ਐਸ ਬਰਾੜ ਦੇ ਉਹਦੀ ਫੌਜ ਦੇ ਵਿਰੁੱਧ ਹੋ ਕੇ ਲੜੇ, ਬਾਬਾ ਜਰਨੈਲ ਸਿੰਘ ਜੀ ਦੇ ਹੱਕ ਵਿੱਚ ਆ ਕੇ ਲੜੇ। ਇੰਨਾ ਵੱਡਾ ਉਹਨਾਂ ਦਾ ਤਪ, ਤੇਜ ਤੇ ਪ੍ਰਤਾਪ ਸੀ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ, ਇੰਨਾ ਵੱਡਾ ਉਹਨਾਂ ਦਾ ਇਨਫਲੂਐਂਸ ਸੀ। ਜੋ ਇਹ ਤਾਕਤਾਂ, ਜੋ ਇਹ ਬਰਕਤਾਂ ਉਹਨਾਂ ਨੂੰ ਮਿਲੀਆਂ ਸਿਮਰਨ ਤੋਂ, ਭਜਨ ਤੋਂ, ਬੰਦਗੀ ਤੋਂ, ਨਿਤਨੇਮ ਤੋਂ, ਜਪਜੀ ਸਾਹਿਬ ਤੋਂ ਮਿਲੀਆਂ। ਅਣਦਾੜੀਏ ਬੰਦੇ ਨੂੰ ਤਾਂ ਨੇੜੇ ਨਹੀਂ ਸੀ ਲੱਗਣ ਦਿੰਦੇ। ਅੱਜ ਤਾਂ ਅਸੀਂ ਕਰਕੇ ਰੋਮਾਂ ਦੀ, ਕੇਸਾਂ ਦੀ ਬੇਅਦਬੀ ਤੇ ਆ ਜਾਂਦੇ ਆ ਤੇ ਸਾਨੂੰ ਕੋਈ ਟੋਕ ਦੇਵੇ, ਰੋਕ ਦੇਵੇ, ਨਾ ਜੀ ਅਸੀਂ ਤਾਂ ਗੁਰਦੁਆਰੇ ਜਾਣਾ ਨਹੀਂ, ਸਾਨੂੰ ਤਾਂ ਰੋਕਦੇ ਹੀ ਬਹੁਤ ਨੇ, ਸਾਨੂੰ ਤਾਂ ਟੋਕਦੇ ਹੀ ਬਹੁਤ ਨੇ, ਸਾਨੂੰ ਕਹਿੰਦੇ ਤੂੰ ਦਾੜ੍ਹੀ ਨਹੀਂ ਰੱਖੀ, ਸਾਨੂੰ ਕਹਿੰਦੇ ਤੂੰ ਕੇਸ ਨਹੀਂ ਰੱਖੇ, ਹੱਦ ਹੋ ਗਈ, ਤੁਸੀਂ ਠੇਕਾ ਲੈ ਲਿਆ, ਇਹੋ ਜਿਹੀਆਂ ਗੱਲਾਂ ਕਰਦੇ ਨੇ।
ਉਹਨਾਂ ਦਾ ਇਨਫਲੂਐਂਸ ਬਾਬਾ ਜੀ ਦਾ ਇੰਨਾ ਸੀ, ਬਾਬਾ ਜੀ ਨੂੰ ਇੱਕ ਮਿਲਣ ਵਾਸਤੇ ਨਾ ਕੋਈ ਸਿੰਘ ਆਇਆ, ਤਾਂ ਉਹਨੇ ਜਿਹੜਾ ਦਾੜਾ ਸੀ ਉਹ ਬੰਨਿਆ ਹੋਇਆ ਸੀ। ਪਰਿਵਾਰ ਸੀ, ਉਹਦੇ ਵਿੱਚ ਇੱਕ ਸਿੰਘ ਸੀ, ਦਾੜਾ ਉਹਨੇ ਬੰਨਿਆ ਹੋਇਆ ਸੀ। ਤੇ ਬਾਬਾ ਜੀ ਨੇ ਕਿਹਾ, ਕਹਿੰਦੇ ਵੀ ਸਿੰਘਾ, ਸਿੱਖ ਦਾੜਾ ਨਹੀਂ ਬੰਨਦੇ, ਦਾੜਾ ਖੁੱਲਾ ਪ੍ਰਕਾਸ਼ ਕਰ। ਕਹਿੰਦੇ ਬਾਬਾ ਜੀ ਮੈਂ ਦਾੜਾ ਖੁੱਲਾ ਨਹੀਂ ਪ੍ਰਕਾਸ਼ ਕਰ ਸਕਦਾ। ਕਹਿੰਦੇ ਕਾਰਨ? ਕਹਿੰਦੇ ਜੀ ਦਾੜੀ ਮੇਰੇ ਇੱਕ ਪਾਸੇ ਆਈ ਹੋਈ ਹੈ, ਮੈਨੂੰ ਕੋਈ ਬਿਮਾਰੀ ਹੈ, ਦੂਸਰੇ ਪਾਸੇ ਮੇਰੇ ਦਾੜੀ ਦੀ ਗਰੋਥ ਹੈ ਨਹੀਂ, ਦਾੜੀ ਮੇਰੀ ਆਈ ਨਹੀਂ ਦੂਸਰੇ ਪਾਸੇ। ਤੇ ਬਾਬਾ ਜੀ ਕਹਿੰਦੇ ਤੂੰ ਐਂ ਕਰਿਆ ਕਰ, ਤੂੰ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਨਾ ਸੇਵਾ ਕਰਿਆ ਕਰ, ਤੇ ਸੇਵਾ ਕਰਕੇ ਜਿਹੜੀ ਸੰਗਤਾਂ ਦੀ ਚਰਨ ਧੂੜ ਹੁੰਦੀ ਹੈ ਉਹਨੂੰ ਆਪਣੇ ਹੱਥਾਂ ਨਾਲ ਮਲ ਕੇ ਤੇ ਜਿੱਥੇ ਦਾੜੀ ਆਉਂਦੀ ਹੈ ਉੱਥੇ ਲਾ ਲਿਆ ਕਰ। Within two to three month ਸਾਧ ਸੰਗਤ ਜੀ, ਜਦੋਂ ਬਾਬਾ ਜੀ ਪਰਕਰਮਾ ਦੇ ਵਿੱਚ ਸੀ ਤੇ ਉਹ ਸਿੰਘ ਜਿਹੜਾ ਖੁੱਲਾ ਦਾੜਾ ਪ੍ਰਕਾਸ਼ ਕਰਕੇ ਸ਼੍ਰੀ ਸਾਹਿਬ ਬਾਹਰ ਦੀ ਪਾ ਕੇ ਤੇ ਬਾਬਾ ਜੀ ਨੂੰ ਮਿਲਿਆ, ਕਹਿੰਦਾ ਫਤਿਹ ਬੁਲਾਈ, ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦੇਖੋ ਮੇਰੀ ਸਤਿਗੁਰੂ ਜੀ ਨੇ ਇੰਨੀ ਸੁਣੀ, ਮੇਰੇ ਵੇਖੋ ਦਾੜਾ ਆ ਗਿਆ। ਤੇ ਬਾਬਾ ਜੀ ਨੇ ਗਲ ਨਾਲ ਲਾ ਲਿਆ ਉਹ ਸਿੰਘ ਨੂੰ, ਉਹਨੂੰ ਗਲਵੱਕੜੀ ਵਿੱਚ ਲੈ ਲਿਆ। ਇੰਨਾ ਉਹਨਾਂ ਦਾ ਪਿਆਰ ਸੀ ਸਿੱਖਾਂ ਸਿੱਖੀ ਦੇ ਨਾਲ, ਧਰਮ ਦੇ ਨਾਲ। ਸੋ ਅਸੀਂ ਵੀ ਇਹ ਭੁੱਲਾਂ ਨਾ ਕਰੀਏ ਜੋ ਸਾਨੂੰ ਰੋਮਾਂ ਦੀ ਬੇਅਦਬੀ, ਕਿਉਂਕਿ ਸਾਨੂੰ ਮੇਰਾ ਨਹੀਂ ਖਿਆਲ ਵੀ ਇੱਥੋਂ ਦੀ ਗਵਰਨਮੈਂਟ ਸਾਨੂੰ ਮਜਬੂਰ ਕਰਦੀ ਹੋਊਗੀ ਰੋਮਾਂ ਦੀ ਬੇਅਦਬੀ ਕਰਨ ਵਾਸਤੇ, ਜਾਂ ਤੁਸੀਂ ਕੇਸ ਕਟਾਓ, ਤੁਸੀਂ ਦਾੜੀ ਕਟਾਓ। ਇਹ ਸਾਡਾ ਆਪਣਾ ਮਨ ਹੀ ਹੈ, ਪਤਾ ਨਹੀਂ ਸਾਡਾ ਮਨ ਕਿਵੇਂ ਦਾ ਹੈ, ਕਿਉਂਕਿ ਸਾਡਾ ਮਨ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ ਆਪਣੇ ਜਾਲ ਵਿੱਚ ਫਸਾਇਆ ਹੋਇਆ ਤੇ ਸਾਨੂੰ ਉਹ ਇੱਧਰ ਨੂੰ ਆਉਣ ਨਹੀਂ ਦਿੰਦੇ। ਕੁਛ ਜਿਹੜੇ ਅਸੀਂ ਮਾੜੇ ਮੋਟੇ ਹੈਗੇ ਆ, ਅਸੀਂ ਇੱਧਰ ਨੂੰ ਆਉਣਾ ਵੀ ਨਹੀਂ ਚਾਹੁੰਦੇ।